ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਵਿੱਚ। ਦੋਸਤੋ, ਮੈਂ ਤੁਹਾਡੀ ਜਸਨੀਤ ਕੌਰ। ਅਹ, ਅੱਜ ਆਪਾਂ ਸੰਡੇ ਦਾ ਵਲੌਗ ਬਣਾਉਣ ਲੱਗੇ ਸੀਗੇ। ਅੱਜ ਆਪਾਂ ਬਹੁਤ ਲੇਟ ਉੱਠੇ ਸੀ, ਇਸ ਲਈ ਵਲੌਗ ਜਿੱਦਾਂ ਮੀਨਜ਼ ਲੇਟ ਸ਼ੁਰੂਆਤ ਕੀਤਾ। ਹੁਣ ਆਪਾਂ ਸ਼ੁਰੂਆਤ ਕਰ ਦਿੱਤਾ। ਵੀਰਾ ਦੇਖੋ ਕਿੱਥੇ ਚੜਿਆ ਵਾ। ਸੈਮ ਪਹਿਲਾਂ ਇੱਥੋਂ ਦੀ ਗਿਆ, ਫਿਰ ਇੱਦਾਂ ਚਲ ਗਿਆ, ਫਿਰ ਇੱਥੇ ਚਲ ਗਿਆ।
ਹੈਲੋ ਦੋਸਤੋ, ਮੈਂ ਤੁਹਾਡਾ ਕਮਲਪ੍ਰੀਤ ਸਿੰਘ। ਇਹ ਦੇਖੋ ਆਪਣਾ ਸੈਮ ਬਹੁਤ ਉੱਤੇ ਚੜ ਗਿਆ। ਇਹਦੇ ਇਹਦੇ ਲਈ ਮੈਂ ਬੂਹਾ ਟੱਪ ਕੇ ਇੱਥੋਂ ਆਇਆ। ਹੁਣ ਮੈਂ ਡਿੱਗ ਵੀ ਸਕਦਾ, ਪਰ ਮੈਂ ਡਿੱਗਿਆ ਨਹੀਂ। ਮੈਨੂੰ ਪਤਾ ਹੀ ਮੈਂ ਬਾਤ ਜਾਣਾ ਆ, ਕਿਉਂਕਿ ਮੈਂ ਕੰਧਾਂ ਕੋਠੇ ਟੱਪਣ ਚ ਐਕਸਪਰਟ, ਕੀ ਕਹਿੰਦੇ ਹੁੰਦੇ ਉਹਨੂੰ, ਉਹ ਆਣਾ
ਮਾਹਿਰ
ਵਾਹ।
ਸੈਮ ਆਜਾ।
ਤੇ ਉਹਦੇ ਆਪਣਾ ਵਲੋਗ ਬਣਦਾ ਪਿਆ। ਸੰਡੇ ਵਲੋਗ ਆ, ਸੰਡੇ। ਇਹ ਵੀ ਕਹਿੰਦੇ Sunday Vlog ਆ। ਤੁਸੀਂ ਸਾਰਾ ਵੇਖੋ, ਫਨ ਹੋਣਾ ਵਿੱਚ। ਤੁਹਾਨੂੰ ਮੈਂ ਹੋ ਗਿਆ ਵਾ ਰੈਡੀ ਹਨਾ। ਆਪਾਂ ਖਾਵਾਂਗੇ ਖਾਣਾ ਆਲੂ ਵਾਲੇ ਪਰੌਂਠੇ, ਯੰਮੀ। ਅੱਜ ਐਤਵਾਰ, ਕਿਉਂਕਿ ਹਰ ਐਤਵਾਰ ਆਲੂ ਵਾਲੇ ਪਰੌਂਠੇ ਖਾਣੇ ਸਾਡਾ ਪੱਕਾ ਰੂਟੀਨ ਆ। ਇਹ ਸਾਡੀ ਰੂਟੀਨ ਹੋਈ ਪਈ ਆ। ਮੈਂ ਨਹਾ ਲਿਆ, ਦੀਦੀ ਨਹਾਉਂਦੀ ਪਈ ਆ। ਇਹ ਤੇ ਸੈਮ ਵੇਖਿਆ ਹੋਣਾ ਕਿੱਥੇ ਚੜ ਗਿਆ, ਟੀਨਾਂ ਤੇ ਚੜ ਜਾਂਦੇ ਸਾਡੇ ਹਨਾ। ਪਰ ਉਹ ਉੱਥੇ ਕੰਧਾਂ ਚੜੇ ਨੇ, ਸਾਨੂੰ ਇਹ ਡਰ ਇੱਥੇ ਵੱਡਾ ਮੋਟਾ ਬਿੱਲਾ ਰਹਿੰਦਾ, ਬਿੱਲਾ ਨਾ ਇਹਨੂੰ ਖਾ ਜਾਵੇ। ਇਸ ਕਰਕੇ ਮੈਂ ਬੂਹੇ ਤੇ ਚੜ ਕੇ ਸਿੱਧੇ ਇਹਦੇ ਵੱਲ ਕੱਲ ਕੇ ਇਹਨੂੰ ਮੈਂ ਫੜ ਲਿਆ। ਫਿਰ ਏਦਾਂ ਹਨਾ। ਹੁਣ ਆਪਾਂ ਤੁਹਾਨੂੰ ਮਿਲਦੇ ਖਾਣਾ ਖਾਣਾ ਖਾਣ ਵੇਲੇ।
ਮੈਂ ਵੀ ਨਹਾ ਲਿਆ ਸੀਗਾ। ਉਹ ਠੰਡ ਬਹੁਤ ਲੱਗਦੀ ਕਿਉਂਕਿ ਪਾਣੀ ਬੜਾ ਠੰਡਾ ਸੀ, ਇਸ ਲਈ ਮੈਂ ਕਿਹਾ ਚਲੋ ਧੁੱਪੇ ਬਹਿ ਜਾਂਦੇ ਆ ਆਪਾਂ। ਮੈਂ ਧੁੱਪੇ ਬਹਿ ਗਈ। ਹੁਣ ਆਪਾਂ ਖਾਣਾ ਖਾਵਾਂਗੇ। ਤਾਂ ਤੁਸੀਂ ਦੇਖੋ ਵੀਰੇ ਨੇ ਘੋਟੀ ਕਿੱਥੇ ਰੱਖਤੀ ਆ। ਹੁਣ ਫੇਰ ਚਲ ਗਿਆ।
ਮੈਂ ਡੈਗ ਨਹੀਂ, ਹੁਣ ਤਾਂ ਡੈਗ ਨਹੀਂ ਪੈਣੀ।
ਹੁਣ ਕਹਿੰਦਾ ਮੈਂ ਸੁੱਟ ਦਿੱਤੀ ਆ ਉੱਧਰ।
ਹੁਣ ਸੱਚੀ ਨਹੀਂ ਡਿੱਗ ਨਹੀਂ ਪੈਣੀ ਆ। ਹੁਣ ਮੈਂ ਝੂਠ ਨਹੀਂ ਬੋਲਦਾ।
ਵੀਰੇ ਨਾ ਚੁੱਕਣ ਵੀ ਤੂੰ ਹੀ ਜਾਣੀ ਆ। ਵੀਰੇ ਨਾ ਅਸੀਂ ਵੀਰਾ ਲੈਣ ਵੀ ਦੌੜ ਗਿਆ, ਲੈ ਕੇ ਹੁਣ ਚੱਲਾ ਵਾ। ਵੀਰੇ ਨਾ ਦੇ ਦੇ, ਚੱਲ ਵੀਰੇ। ਦੇਖੋ ਵੀਰੇ, ਤੋੜ ਨਾ ਦੇਈਂ। ਦੇਖਿਓ ਇਹ ਇਹ ਨਾ ਵੀਰੇ, ਆਏ ਚਲੀਏ। ਰੋਟੀ ਖਾਣੀ ਆਪਾਂ ਅੱਜ ਖਾਣਾ।
ਖਾਣਾ ਆ ਗਿਆ, ਦੇਖੋ ਦਹੀਂ ਪਰੌਂਠਾ ਬੜੇ ਜਮੀ ਜਮੀ। ਹੁਣ ਆਪਾਂ ਤੁਹਾਨੂੰ ਖਾ ਕੇ ਮਿਲਦੇ ਆ। ਦੋਸਤੋ, ਤੱਤੀ ਆ, ਮੈਂ ਇਸ ਕਰਕੇ ਏਦਾਂ ਏਦਾਂ ਕਰਕੇ ਖਾਣਾ ਵਾ, ਠੰਡੀ ਹੋਏ। ਹੁਣ ਨਹੀਂ ਨਹੀਂ ਲੱਥ ਦੀ ਲੱਥ ਆਈ ਆ। ਤੁਸੀਂ ਖਾਣੀ ਨਹੀਂ ਖਾਣੀ? ਮੈਂ ਖਾਊਂਗਾ। ਦੋਸਤੋ ਬਹੁਤ ਦੋਸਤੋ ਮੇਰੇ ਪੇ ਮੈਂ ਫਾਟੀ ਨਹੀਂ ਆ, ਥੱਲੇ ਦੀ ਮੈਂ ਪਾਈ ਹੋਈ ਆ।
गाइस, हम भी आ रहे हैं खाना खाने। देखो, बहुत टेस्टी होते हैं।
ਦੋਸਤੋ ਦੇਖੋ ਮੈਂ ਕਿੱਥੇ ਚੜਿਆ ਹੋਇਆ। ਦੋਸਤੋ ਦੇਖੋ ਮੈਂ ਕਿੱਥੇ ਚੜਿਆ ਹੋਇਆ ਮੌਕਿਆਂ ਵਰਗੂ। ਭੱਜ ਭੱਜ ਕੇ ਆ ਗਿਆ। ਸੈਮ ਵੀ ਆਏ, ਸੈਮ ਨੇ ਕਰਕੇ ਉੱਥੇ ਇੱਕ ਬਿੱਲੀ ਫਿਰਦੀ। ਮੈਂ ਕਿਹਾ ਥੱਲੇ ਤਾਰੋ ਉਹਨੂੰ, ਜਲਦੀ ਥੱਲੇ ਤਾਰੋ। ਫਿਰ ਸੈਮ ਨੂੰ ਮੈਂ ਭੇਜਤਾ ਸੀ ਥੱਲੇ। ਹੁਣ ਦੇ ਮਿਲਤਾ ਜੇ ਚੜਦਾ ਪਿਆ ਆ ਸੈਮ ਆਪਣਾ। ਸੈਮ ਦੋਸਤੋ ਦੇਖੋ ਸ਼ਿਕਾਰੀ, ਸ਼ਿਕਾਰੀ ਬੰਦਾ।
गाइस देखो सैम अब नहाने लगा है। इसका मुंह तो देखो बुरा लग रहा है, अब कितना भोला है ना, इतना है नहीं।
ਉਹ ਮਾਰਦਾ। ਦੇਖੋ ਅੱਜ ਤਾਂ ਬੜੇ ਆਰਾਮ ਨਾਲ ਨਹਾਉਂਦੇ ਆ, ਗਰਮ ਪਾਣੀ ਹੈ ਨਾ। ਆਹ ਤੇ ਮਾਰਨ ਲੱਗ ਗਿਆ ਲੱਤਾਂ। ਆਪਾਂ ਇਹਨੂੰ ਸ਼ੈਂਪੂ ਨਾਲ ਨਹਾਉਂਦੇ ਹੁੰਦੇ ਆ। ਇਹਦਾ ਸ਼ੈਂਪੂ ਮਿਲਦਾ ਵਾ ਅਲੱਗ, ਉਹ ਉਹ ਆਪਾਂ ਲੈ ਕੇ ਆਉਣਾ ਬਾਹਰੋਂ। ਦੇਖੋ ਆਵਾਜ਼ਾਂ ਵੀ ਆਉਣ ਲੱਗ ਗਿਆ। ਕਹਿੰਦਾ ਮਾਊ ਮਾਊ ਮਾਊ, ਅਸੀਂ ਤਾਂ ਅਸੀਂ ਸੋਨੇ ਬਣਾਂਗੇ।
आप देख सकते हो कैसा लग रहा है, हमारा तो सैम ही नहीं लग रहा। इसका अवतार आ गया है, ये अब थोड़ा सा हो जाए ठीक, फिर हम आपको दिखाएंगे हम।
ਦੋਸਤ ਪਾਣੀ ਦੇ ਨਾ ਜਿੱਦਾਂ ਹੜ੍ਹ ਨਹੀਂ ਵਗਦਾ ਹੁੰਦਾ ਆ ਉਧਰ ਆ।
देखो आप सोने लग पड़ा ये तो।
ਇਹਨੂੰ ਉਦੋਂ ਛੱਡ ਥੱਲੇ ਏਦਾਂ ਏਦਾਂ ਕਰ।
गाइस ਸਵੇਰ ਦੀ ਲਾਈਟ ਹੁਣ ਆਈ ਆ, ਆਪਾਂ ਹੁਣ ਪਾਣੀ ਭਰਦੇ ਪਏ ਆ ਪਾਈਪ ਨਾਲ ਟੈਂਕੀ ਦੇ ਵਿੱਚ।
ਮਮਾ
ਬੜਾ ਗਾਇਸ ਮੈਂ ਮੰਮਾ ਤੋਂ ਹੁਣ ਨਹਾ ਕੇ ਤੇਲ ਲਵਾਉਂਦੀ ਆ, ਮਾਲਿਸ਼ ਕਰਵਾਉਂਦੀ, ਬੜਾ ਮਜ਼ਾ ਆਉਂਦਾ ਵਾ।
ਰੁਕ ਜਾ।
ਪਾਪਾ ਕੀ ਪਰੀ ਜੀ ਦੇਖੋ। ਗਾਇਸ ਇਹ ਮੇਰੀ ਛੋਟੀ ਮੰਮਾ ਨੇ ਗੁੱਤਾਂ ਕੀਤੀਆਂ ਸੀ, ਮੰਮਾ ਨੂੰ ਆਉਂਦੀਆਂ ਸੀਗੀਆਂ, ਜਿੱਦਾਂ ਮੀਨਸ ਦੀਦੀ ਕਹਿੰਦੇ ਸੀ ਕਰਨੀਆਂ ਕਰਨੀਆਂ, ਮੰਮਾ ਨੇ ਇੱਥੇ ਕਰਤੀਆਂ, ਓਦਾਂ ਇੱਥੇ ਘੁੰਮਦੀਆਂ ਵਾ ਪਿੱਛੇ, ਤੇ ਇਸ ਲਈ ਫਿਰ ਬਾਅਦ ਵਿੱਚ। ਗਾਇਸ ਹੁਣ ਆਪਾਂ ਅਸੀਂ ਗੁਰਦੁਆਰੇ ਸਾਹਿਬ ਗਏ ਸੀ, ਕਿਉਂਕਿ ਹੁਣ ਆਪਾਂ ਸ਼ਾਮ ਨੂੰ ਡੇਲੀ ਜਾਈਦਾ ਵਾ ਨਾ ਗੁਰਦੁਆਰੇ ਸਾਹਿਬ, ਉੱਥੇ ਜਾ ਕੇ ਮਨ ਨੂੰ ਸਕੂਨ ਜਿਹਾ ਮਿਲ ਜਾਂਦਾ, ਆਨੰਦ ਆਉਂਦਾ ਵਾ। ਓਦਾਂ ਆਪਾਂ ਜਦੋਂ ਤੱਕ ਸਮਾਪਤੀ ਬਾਬਾ ਜੀ ਕਰਦੇ ਨਾ, ਫਿਰ ਉਸ ਤੋਂ ਬਾਅਦ ਵਿੱਚ ਹੀ ਆਈਦਾ ਵਾ।
Guys, ਵੀਰੇ ਨੇ ਖਾਣਾ ਖਾ ਲਿਆ ਸੀ, ਵੀਰਾ ਹੁਣ ਸੋ ਗਿਆ ਵਾ। ਮੈਂ ਖਾਣਾ ਖਾਣ ਲੱਗੀ ਆ। ਜਦੋਂ ਦੇ ਆਪਾਂ ਇੱਧਰਲੇ ਘਰੇ ਆਏ ਆ ਨਾ, ਉਦੋਂ ਦੀ ਆਪਾਂ ਚੁੱਲ੍ਹੇ ਦੇ ਅੱਗੇ ਹੀ ਬਹਿ ਕੇ ਖਾਣਾ ਖਾਂਦੇ ਆ, ਬੜਾ ਮਜ਼ਾ ਆਉਂਦਾ ਵਾ। ਉਹ ਘਰੇ ਤਾਂ ਨਾ ਸਾਡੇ ਤੋਂ ਖਾਧੀ ਨਹੀਂ ਆਉਂਦੀ ਕਿਉਂਕਿ ਉੱਥੇ ਗੈਸ ਸੀਗਾ। ਆਲੂ ਆਲੂ ਤਰੀ ਵਾਲੇ ਆ ਨਾਲ ਦਹੀਂ, ਕਿਉਂਕਿ ਆਲੂ ਤਰੀ ਵਾਲਿਆਂ 'ਚ ਮਿਰਚ ਬਹੁਤ ਆ, ਫਿਰ ਆਪਾਂ ਨਾਲ ਦਹੀਂ ਲੈ ਲਿਆ ਸੀ। ਦੋਸਤੋ, ਵੀ ਸੋ ਗਿਆ ਸੀ, ਰਾਤ ਵੀ ਹੋ ਗਈ ਆ, ਹੁਣ ਆਪਾਂ ਨੂੰ ਵੀ ਆਉਂਦੀ ਪਈ ਆ ਨੀਂਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੇ ਤਾਂ ਤੁਹਾਨੂੰ ਸੰਡੇ ਵਲੌਗ ਵਧੀਆ ਲੱਗਿਆ ਹੋਵੇ। ਆਪਾਂ ਹੋਰ ਬਣਾਵਾਂਗੇ, ਵੱਧ ਤੋਂ ਵੱਧ ਸਾਨੂੰ ਸਪੋਰਟ ਕਰਿਓ। ਤਾਂ ਜੇ ਤਾਂ ਤੁਹਾਨੂੰ ਸੰਡੇ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ, ਲਾਈਕ ਕਰ ਦਿਓ, ਤਾਂ ਕਮੈਂਟ ਵੀ ਨਾਲ ਨਾਲ ਕਰ ਦਿਓ। ਕਮੈਂਟ ਪਤਾ ਨਹੀਂ ਆਪਾਂ ਨੂੰ ਹੁਣ ਆਉਣ ਹੋਊਗੇ ਜਾਂ ਨਹੀਂ, ਕਿਉਂਕਿ ਉਹ ਆਪਾਂ ਨੇ ਹੱਥ ਵਾਂਗ ਨਹੀਂ ਗਏ ਨਾ। ਤਾਂ ਹੋਰ ਕੀ ਕਹਿਣਾ ਸੀ, ਰੁਕ ਜਾਓ, ਮੈਨੂੰ ਯਾਦ ਕਰ ਲੈਣ ਦਿਓ। ਅਹ ਹਾਂਜੀ, ਹੋਰ ਸ਼ਾਰਟਸ ਵਲੌਗ ਦੇਖਣ ਨੂੰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤਾਂ ਹੋਰ ਬਾਏ ਦੋਸਤੋ, thank you.